ਤਾਂ ਇਸ ਵਕਤ ਅਸੀਂ ਮੌਜੂਦ ਹਾਂ ਪਿੰਡ Gopalpura ਵਿਖੇ, ਜਿੱਥੇ HDFC bank ਦੀ ਮੰਝਵਿੰਡ ਜੋ ਬ੍ਰਾਂਚ ਹੈ, ਇੱਥੇ ਦਿਨ ਦਿਹਾੜੇ ਲੁੱਟ ਦੀ ਇੱਕ ਵਾਰਦਾਤ ਵਾਪਰੀ ਹੈ। 23-24 ਲੱਖ ਰੁਪਈਆ, ਜੋ ਅੰਮ੍ਰਿਤਸਰ ਰੂਰਲ ਪੁਲਿਸ ਦੇ SSP Charanjit Singh Sohal ਹੋਣਾਂ ਨੇ ਜਾਣਕਾਰੀ ਦਿੱਤੀ ਹੈ, ਉਹਨਾਂ ਦੇ ਮੁਤਾਬਕ 23-24 ਲੱਖ ਰੁਪਏ ਦੀ ਲੁੱਟ ਜਿਹੜੀ ਇੱਥੇ ਹੋਈ ਹੈ। ਪੈਸੇ ਜਿਹੜੇ ਲੁਟੇਰੇ ਨੇ, ਮੂੰਹ ਜਿਨ੍ਹਾਂ ਦੇ ਬੰਨੇ ਹੋਏ ਸੀ, ਪੰਜ ਲੁਟੇਰੇ ਇੱਥੇ ਆਉਂਦੇ ਨੇ ਔਰ ਹਥਿਆਰਾਂ ਦੀ ਨੋਕ ਦੇ ਉੱਤੇ 23-24 ਲੱਖ ਰੁਪਈਆ ਲੁੱਟ ਕੇ ਇੱਥੋਂ ਲੈ ਜਾਂਦੇ ਨੇ। ਦਿਨ ਦਿਹਾੜੇ 3:30 ਤੋਂ 3:45 ਵਜੇ ਦੇ ਦਰਮਿਆਨ ਇਹ ਸਾਰੀ ਘਟਨਾ ਵਾਪਰਦੀ ਹੈ। ਬੈਂਕ ਦਾ ਇੱਕ ਸਿਕਿਉਰਿਟੀ ਗਾਰਡ, ਜੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਸਾਹਮਣੇ, ਹਲੇ ਵੀ ਅੰਦਰ ਮੌਜੂਦ ਹੈ। ਪਾਰਸ ਨਾਮ ਦਾ ਇਹ ਜਿਹੜਾ ਸਿਕਿਉਰਿਟੀ ਗਾਰਡ ਮੌਜੂਦ ਸੀ। ਤਾਂ 3:30 ਤੋਂ 3:45 ਵਜੇ ਦੇ ਦਰਮਿਆਨ ਚਾਰ ਪੰਜ ਜਿਹੜੇ ਲੁਟੇਰੇ ਆਉਂਦੇ ਨੇ ਇੱਥੇ ਅਣਪਛਾਤੇ ਤੇ ਉਹਨਾਂ ਦੇ ਮੂੰਹ ਬੰਨੇ ਹੋਏ ਸੀ ਤੇ ਆ ਕੇ ਇੱਥੇ ਹਥਿਆਰ ਉਹਨਾਂ ਦੇ ਕੋਲ ਸੀ। ਸਿਕਿਉਰਿਟੀ ਗਾਰਡ, ਕਿਉਂਕਿ ਬਿਨਾਂ ਸਿਕਿਉਰਿਟੀ ਗਾਰਡ ਦੇ ਕੋਲ ਕੋਈ ਵੈਪਨ ਨਹੀਂ ਸੀ, ਸਿਕਿਉਰਿਟੀ ਗਾਰਡ ਨੂੰ ਇੱਕ ਪਾਸੇ ਲਿਜਾ ਕੇ ਤੇ ਉਸ ਤੋਂ ਬਾਅਦ ਬੈਂਕ ਦੇ ਅੰਦਰ ਦਾਖਲ ਹੁੰਦੇ ਨੇ ਤੇ 23-24 ਲੱਖ ਰੁਪਏ ਦੀ ਲੁੱਟ ਨੂੰ ਇੱਥੇ ਅੰਜਾਮ ਦਿੱਤਾ ਜਾਂਦਾ ਹੈ। ਤਾਂ ਇਹ ਅੰਮ੍ਰਿਤਸਰ ਜ਼ਿਲ੍ਹੇ ਦੀ ਜਿਹੜੀ ਬਿਲਕੁਲ, ਕਿਉਂਕਿ ਜੇ ਪਿੰਡ ਅਸੀਂ ਦੱਸ ਦਿੰਦੇ, Gopalpura ਪਿੰਡ ਅੰਮ੍ਰਿਤਸਰ ਦੇ ਮਜੀਠਾ ਕੌਂਸਟੀਚੁਐਂਸੀ ਦੇ ਵਿੱਚ ਇਹ ਪੈਂਦਾ ਪਿੰਡ ਹੈ। ਅੰਮ੍ਰਿਤਸਰ ਤੋਂ ਕੱਥੂ ਨੰਗਲ ਜਾਈਏ, ਗੁਰਦਾਸਪੁਰ ਦੀ ਜਿਹੜੀ ਸੜਕ ਹੈ, ਉਸ ਦੇ ਉੱਪਰ ਸੜਕ ਦੇ ਉੱਪਰਲੇ ਪਾਸੇ ਖੱਬੇ ਹੱਥ ਜਿਹੜਾ ਇਹ ਸੜਕ ਦੇ ਉੱਤੇ ਪਿੰਡ Gopalpura ਬਿਲਕੁਲ ਸੜਕ ਦੇ ਉੱਪਰ ਪੈਂਦਾ ਹੈ। ਪੁਲਿਸ ਦੇ ਉੱਚ ਅਧਿਕਾਰੀ ਘਟਨਾ ਦੀ ਖਬਰ ਮਿਲਣ ਤੋਂ ਬਾਅਦ, ਸੂਚਨਾ ਮਿਲਣ ਤੋਂ ਬਾਅਦ ਤੁਰੰਤ ਮੌਕੇ ਤੇ ਪਹੁੰਚਦੇ ਨੇ, ਜਿਨ੍ਹਾਂ ਦੇ ਵਿੱਚੋਂ SSP Amritsar rural Charanjit Singh Sohal ਤੇ SPD Harinder Singh Gill ਜਾਂ ਤਮਾਮ ਜਿਹੜੇ ਅਧਿਕਾਰੀ ਨੇ ਉਹ ਉੱਥੇ ਪਹੁੰਚੇ ਨੇ। ਬੈਂਕ ਦੇ ਅਫੀਸ਼ੀਅਲਸ ਵੀ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ, ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਜੋ ਸਾਨੂੰ ਜਾਣਕਾਰੀ ਮਿਲੀ ਹੈ, ਪੁਲਿਸ ਦੇ ਜਿਹੜੇ ਤਮਾਮ ਜਿਹੜੇ ਅਧਿਕਾਰੀ ਨੇ ਆਸ-ਪਾਸ ਦੇ ਇਲਾਕੇ ਦੇ ਵਿੱਚ ਜਿੰਨੀ ਵੀ CCTV ਹੈਗੀ ਹੈ, ਉਸ ਨੂੰ CCTV footage ਲੈਣ ਦੀ ਕੋਸ਼ਿਸ਼, ਜਿਹੜੀ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਬੈਂਕ ਦੀ DVR ਜਿਹੜੀ ਸੀ ਉਹ ਆਪਣੇ ਨਾਲ ਹੀ ਲੈ ਗਏ ਨੇ ਜਿਹੜੇ ਲੁਟੇਰੇ ਸੀ, ਕਿਉਂਕਿ ਈਜ਼ੀ ਟਾਰਗੇਟ ਜਿਹੜਾ ਸੀ ਉਹਨਾਂ ਨੂੰ ਪਤਾ ਹੁੰਦਾ। ਅੱਜ ਕੱਲ੍ਹ ਜਿੰਨੀਆਂ ਵੀ ਪਿਛਲੇ ਸਮੇਂ 'ਚ ਲੁੱਟ ਦੀਆਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਉਸ ਦੇ ਵਿੱਚ ਜਿਹੜੀ DVR ਹੈ, ਜਿਹੜੇ CCTV ਦੇ ਵਿੱਚ ਕਿਉਂਕਿ ਉਹਨਾਂ ਦੇ ਚਿਹਰੇ ਨਾ ਆ ਜਾਣ ਜਾਂ ਉਹਨਾਂ ਦੀ ਕੋਈ ਮੂਵਮੈਂਟ ਨਾ ਆਵੇ ਜਾਂ ਉਹਨਾਂ ਦੇ ਜੋ ਵਹੀਕਲ ਸੀ ਜਿਹੜੇ ਉਹਨਾਂ ਦਾ ਨਾ ਪਤਾ ਲੱਗ ਸਕੇ, ਤਾਂ ਅਜਿਹੇ ਦੇ ਵਿੱਚ DVR ਜਿਹੜੀ ਸੀ ਉਹ ਆਪਣੇ ਨਾਲ ਲੈ ਜਾਂਦੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਜਿਹੜੀ ਇਹ ਘਟਨਾ ਵਾਪਰੀ ਹੈ, ਕਿਉਂਕਿ 3:30 4 ਵਜੇ ਦਾ ਘਟਨਾ ਦੀ ਵੀ ਜਦੋਂ ਜਾਣਕਾਰੀ ਮਿਲੀ, ਕਿਉਂਕਿ ਅੰਮ੍ਰਿਤਸਰ ਰੂਰਲ ਪੁਲਿਸ ਦੇ SSP heroin ਦੀ ਬਰਾਮਦਗੀ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਸੀ, ਤਾਂ ਵਿਚਾਲੇ ਹੀ ਉਹ ਪ੍ਰੈਸ ਕਾਨਫਰੰਸ ਜਿਹੜੇ ਉਹਨਾਂ ਨੂੰ ਸੁਨੇਹਾ ਮਿਲਦਾ ਹੈ ਤਾਂ ਪ੍ਰੈਸ ਕਾਨਫਰੰਸ ਜਲਦੀ ਦੇ ਵਿੱਚ ਉਹ ਸਮਾਪਤ ਕਰਕੇ ਇੱਥੇ ਨਿਕਲੇ। ਤੇ ਘਟਨਾ ਜਿਹੜੀ ਜਿਵੇਂ ਸੀਗੀ, ਅਸੀਂ ਵੀ ਆਪਣੇ ਦਰਸ਼ਕਾਂ ਨਾਲ ਤੁਰੰਤ ਜਿਹੜੀ ਸੀ ਉਹ ਸਾਂਝੀ ਕੀਤੀ ਇਹ ਵਾਰਦਾਤ, ਕਿਉਂਕਿ ਜੇ ਗੱਲ ਕੀਤੀ ਜਾਵੇ ਲਾਅ ਐਂਡ ਆਰਡਰ ਦੀ ਸਥਿਤੀ ਦੀ, ਤਾਂ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਪਿਛਲੇ ਦਿਨਾਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਹੀ ਹੈ, ਕਾਫੀ ਵਿਗੜ ਰਹੀ ਹੈ।
ਸੂਬੇ ਦੇ ਵਿੱਚ ਜੇ ਗੱਲ ਕੀਤੀ ਜਾਵੇ, ਅੰਮ੍ਰਿਤਸਰ ਦੇ ਵਿੱਚ ਜਿਹੜੇ ਆਸ-ਪਾਸ ਦੇ ਇਲਾਕੇ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਜਾਂ ਖਾਸ ਤੌਰ ਤੇ ਮਾਝੇ ਦੇ ਖੇਤਰ ਦੇ ਵਿੱਚ ਰੋਜ਼ਾਨਾ ਹਰ ਕਿਤੇ ਕੋਈ ਨਾ ਕੋਈ ਅਜਿਹੀ ਘਟਨਾ ਵਾਪਰਦੀ ਹੈ ਜੋ ਸਿੱਧੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਚੈਲੰਜ ਕਰਦੀ ਹੋਵੇ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ NRI ਦੇ ਨਾਲ ਵੀ ਘਟਨਾ ਵਾਪਰੀ ਸੀ। ਉਸ ਤੋਂ ਬਾਅਦ ਤਮਾਮ ਅਜਿਹੀਆਂ ਵਾਰਦਾਤਾਂ ਨੇ ਜਿਹੜੀਆਂ ਵਾਪਰਦੀਆਂ ਨੇ ਜੋ ਸਿੱਧਾ ਲਾਅ ਐਂਡ ਆਰਡਰ ਨੂੰ ਚੈਲੰਜ ਕਰਦੀਆਂ ਨੇ। ਤਾਂ ਸਰਕਾਰ, ਪੁਲਿਸ ਦੇ ਪ੍ਰਸ਼ਾਸਨ ਵੱਲੋਂ ਭਾਵੇਂ ਲਗਾਤਾਰ ਇਹ ਦਾਅਵਾ ਕੀਤਾ ਜਾਂਦਾ ਹੈ, ਹੁਣ ਵੀ SSP Amritsar rural ਨੇ ਇਹ ਦਾਅਵਾ ਕੀਤਾ ਹੈ ਕਿ ਛੇਤੀ ਹੀ ਇਸ ਜਿਹੜੀ ਘਟਨਾ ਹੈ ਇਸ ਨੂੰ ਟਰੇਸ ਕਰ ਲਿਆ ਜਾਏਗਾ, ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਛੇਤੀ ਹੀ ਸਾਰੇ ਮੁਲਜ਼ਮ ਜਿਹੜੇ ਨੇ ਉਹ ਗ੍ਰਿਫਤਾਰ ਕਰਕੇ ਜੋ ਉਹਨਾਂ ਨੂੰ ਜੇਲ੍ਹ ਭੇਜਿਆ ਜਾਏਗਾ ਤੇ ਜੋ ਲੁੱਟ ਹੋਈ ਹੈ ਉਸ ਦੀ ਪੈਸੇ ਬਰਾਮਦ ਕਰ ਲਏ ਜਾਣਗੇ। ਪਰ ਸਵਾਲ ਇਹ ਉੱਠਦਾ ਹੈ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਵਾਪਰਦੀਆਂ ਕਿਵੇਂ ਨੇ? ਆਸ-ਪਾਸ ਦੇ ਵਿੱਚ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਹੈ ਉਹ ਲਗਾਤਾਰ ਇਸ ਚੀਜ਼ ਦੇ ਨਾਲ ਬਣਿਆ ਰਹਿੰਦਾ ਹੈ। ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਦੇ ਜਿਵੇਂ ਸਿਆਸੀ ਪਾਰਟੀਆਂ ਦੇ ਨਿਸ਼ਾਨੇ ਦੇ ਉੱਤੇ ਵੀ ਲਗਾਤਾਰ ਲਾਅ ਐਂਡ ਆਰਡਰ ਨੂੰ ਲੈ ਕੇ ਸਿਆਸੀ ਪਾਰਟੀਆਂ ਵੀ ਜਿਹੜੀਆਂ ਨੇ ਉਹ ਨਿਸ਼ਾਨੇ ਤੇ ਰਹੀਆਂ। ਸਿਆਸੀ ਪਾਰਟੀਆਂ ਵੱਲੋਂ ਵੀ ਸਰਕਾਰ ਦੇ ਉੱਤੇ ਨਿਸ਼ਾਨਾ ਜਿਹੜਾ ਹੈ ਉਹ ਬਣਾਇਆ ਜਾਂਦਾ ਹੈ, ਕਿਉਂਕਿ ਬੀਤੇ ਕੱਲ੍ਹ ਹੀ ਜਿਹੜੇ ਕਾਂਗਰਸ ਪਾਰਟੀ ਵੱਲੋਂ ਪ੍ਰੋਟੈਸਟ ਵੀ ਕੀਤਾ ਗਿਆ ਤਾਂ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਸੀ ਉਹ ਕਾਫੀ ਖਰਾਬ, ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਣ ਕਰਕੇ ਉਹਨਾਂ ਨੇ ਇਹ ਚੈਲੰਜ ਕੀਤਾ ਸੀ ਕਿ ਸੂਬੇ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਰੁਸਤ ਕੀਤੀ ਜਾਵੇ। ਪਰ ਜਿਹੜਾ ਇਹ ਕਿਉਂਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ, ਉਹਨਾਂ ਕਿਤੇ ਨਾ ਕਿਤੇ ਸਵਾਲ ਜਿਹੜੇ ਨੇ ਉਹ ਖੜੇ ਕਰਦੀਆਂ ਨੇ। ਬੈਂਕ ਦੇ ਵਿੱਚ ਜਿਹੜਾ ਇੱਕ ਸੁਰੱਖਿਆ ਗਾਰਡ ਸੀ ਉਹ ਮੌਜੂਦ ਸੀ, ਉਹ ਹਲੇ ਵੀ ਮੌਜੂਦ ਹੈ। ਉਸ ਦੇ ਕੋਲੋਂ ਵੀ ਪੁੱਛਗਿੱਛ, ਉਸ ਦੇ ਕੋਲੋਂ ਵੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੇ ਵੀ ਹਾਸਲ ਕੀਤੀ, ਪੁੱਛਗਿੱਛ ਜਿਹੜੀ ਕੀਤੀ ਗਈ ਹੈ, ਪਰ ਵੈਪਨ ਉਸ ਦੇ ਕੋਲ ਨਹੀਂ ਸੀ। ਜੋ ਇਹ ਜਿਹੜੀ ਕੰਪਨੀ ਹੈ, ਕੋਰ ਕੰਪਨੀ ਹੈ ਜਿਹੜੀ ਸਿਕਿਉਰਿਟੀ ਗਾਰਡਸ ਦੀ, ਤਾਂ ਇਸ ਦੇ ਕੋਲੋਂ ਵੀ ਜਿਹੜੀ ਕੋਰ ਕੰਪਨੀ ਉਸ ਦੇ ਕੋਰ ਜਿਹੜੀ ਇਹ ਸੁਰੱਖਿਆ ਗਾਰਡ ਜਿਹੜੇ ਨੇ ਉਹ ਉਪਲਬਧ ਕਰਦੀ ਹੈ, ਜਿਹੜੀ ਸੁਰੱਖਿਆ ਗਾਰਡ ਮੁਹੱਈਆ ਕਰਦੀ ਹੈ, ਤਾਂ ਉਸ ਦੇ ਕੋਲੋਂ ਵੀ ਉਸ ਨੇ ਵੀ ਇਹੋ ਕਿਹਾ ਕਿ ਸਾਨੂੰ ਬੈਂਕ ਜੇ ਵੈਪਨ ਤਦ ਹੀ ਸੁਰੱਖਿਆ ਸਿਕਿਉਰਿਟੀ ਗਾਰਡ ਰੱਖ ਸਕਦਾ ਹੈ ਜੇਕਰ ਬੈਂਕ ਦੇ ਵੱਲੋਂ ਉਹਨਾਂ ਨੂੰ ਇਸ ਦੀ ਗੁਜ਼ਾਰਿਸ਼ ਕੀਤੀ ਜਾਵੇ ਜਾਂ ਬੈਂਕ ਵੱਲੋਂ ਹੀ ਉਹਨਾਂ ਨੂੰ ਇਸ ਦੀ ਬੇਨਤੀ ਕੀਤੀ ਜਾਵੇ, ਤਾਂ ਉਸ ਤੋਂ ਅਦਰਵਾਈਜ਼ ਸਿੱਧੇ ਤੌਰ ਦੇ ਉੱਤੇ ਉਹ ਜਿਹੜਾ ਹੈ ਇਸ ਆਪਣੇ ਕੋਲ ਵੈਪਨ ਨਹੀਂ ਰੱਖ ਸਕਦਾ। ਤਾਂ ਇਹ ਵੈਪਨ ਜਿਹੜਾ ਉਸਦੇ ਕੋਲ ਵੈਪਨ ਨਹੀਂ ਸੀ ਤੇ ਇੱਥੇ ਪੰਜ ਬਦਮਾਸ਼ ਜਿਹੜੇ ਆਉਂਦੇ ਨੇ, ਪੰਜ ਲੁਟੇਰੇ ਆਉਂਦੇ ਨੇ ਤੇ ਸਿੱਧਾ ਆ ਕੇ ਜਿਹੜੀ ਹੈ ਉਹ ਇਸ ਜਿਹੜੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਇੱਥੇ ਉਹ ਸਿਕਿਉਰਿਟੀ ਗਾਰਡ ਵੀ ਜਿਹੜਾ ਹੈ ਉਹ ਵੀ ਇੱਥੇ ਮੌਜੂਦ ਹੈ। ਇੱਥੇ ਬੈਂਕ ਦੇ ਵਿੱਚ ਅਸੀਂ ਪਾਰਸ ਭੰਡਾਰੀ ਜਿਹੜਾ ਹੈ ਉਹਨਾਂ ਦਾ, ਭੰਡਾਰੀ ਦਾ, ਤਾਂ ਭੰਡਾਰੀ ਜੀ, ਕਿੰਨੇ ਵਜੇ ਦੀ ਇਹ ਸਾਰੀ ਗੱਲਬਾਤ ਹੈ?
ਕਿੰਨੇ ਵਜੇ ਦੀ ਗੱਲ ਹੈ? ਗੱਲ ਸੁਣੋ, ਤੁਹਾਡੇ ਕੋਲ ਇੱਕ ਮਿੰਟ, ਤੁਹਾਡੇ ਕੋਲ ਤੁਸੀਂ ਕਿੰਨਾ ਚਿਰ ਹੋ ਗਿਆ ਇੱਥੇ ਸੇਵਾਵਾਂ, ਕਿੰਨਾ ਚਿਰ ਹੋ ਗਿਆ ਕੰਮ ਕਰਦੇ? ਕਿੰਨੇ ਜਣੇ ਆਏ ਸੀਗੇ? ਪੰਜ ਜਣੇ। ਤੇ ਤੁਹਾਡੇ ਨਾਲ ਕੋਈ ਕੁੱਟਮਾਰ ਤਾਂ ਨਹੀਂ ਕੀਤੀ ਉਹਨਾਂ ਨੇ? ਤਾਂ ਬਿਲਕੁਲ ਜਿਹੜੀ ਸੰਖੇਪ ਜਿਹੀ ਜਾਣਕਾਰੀ ਸਿਕਿਉਰਿਟੀ ਗਾਰਡ ਨੇ ਦਿੱਤੀ ਹੈ ਕਿ 3, 3:15 ਦੀ ਇਹ ਘਟਨਾ ਹੈ, ਪੰਜ ਜਣੇ ਆਏ ਸੀ ਤੇ ਉਹਨਾਂ ਦੇ ਨਾਲ ਜਿਹੜੀ ਹੈ ਇਹ ਵਾਰਦਾਤ ਜਿਹੜੀ ਉਹਨਾਂ ਨੇ ਅੰਜਾਮ ਦਿੱਤਾ ਹੈ। ਤਾਂ ਇਹ ਸੁਰੱਖਿਆ ਜਿਹੜਾ ਕਰਮਚਾਰੀ ਸੀ, ਤਾਂ ਪੁਲਿਸ ਦੇ ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਅਜੇ ਵੀ ਬੈਂਕ ਦੇ ਵਿੱਚ ਜਿਹੜੇ ਨੇ ਮੌਜੂਦ ਨੇ ਤੇ ਆਪਣੀ ਕਾਰਵਾਈ, ਕਿਉਂਕਿ ਪੁਲਿਸ ਦਾ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ, ਉੱਚ ਅਧਿਕਾਰੀ ਵੀ ਲੱਗੇ ਨੇ, ਸੀਆਈਏ ਦੀਆਂ ਟੀਮਾਂ ਵੀ ਲੱਗੀਆਂ ਨੇ, ਅਗਲੇ ਪਾਸੇ ਵੀ ਪੁਲਿਸ ਦੀਆਂ ਟੀਮਾਂ ਦੇਖ ਸਕਦੇ ਹੋ ਜੋ ਕਿਉਂਕਿ ਜਿਹੜੇ ਮੁਲਜ਼ਮ ਸੀ ਉਹ ਕਿਸ ਪਾਸੇ ਫਰਾਰ ਹੋਏ, ਸਾਰੀਆਂ ਦਿਸ਼ਾਵਾਂ ਵੱਲੋਂ ਉਹਨਾਂ ਦੀ ਔਨ the movement ਨੂੰ ਟਰੈਕ ਕੀਤਾ ਜਾ ਰਿਹਾ ਹੈ। ਨਾਲ ਹੀ ਜੋ ਜਾਣਕਾਰੀ ਮਿਲੀ ਹੈ ਕਿ ਬੈਂਕ ਦੇ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਦੇ ਕੋਲੋਂ ਵੀ ਗੱਲਬਾਤ ਕਰਕੇ ਉਹਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਕਲੂ ਜਿਹੜਾ ਹੈ ਉਹ ਪੁਲਿਸ ਨੂੰ ਹਾਸਲ ਹੋਵੇ। ਮੋਬਾਈਲ ਜਿਹੜੇ ਡੰਪ ਨੇ, ਮੋਬਾਈਲ ਦਾ ਇੱਕ ਡੰਪ ਪੁਲਿਸ ਜੋ ਜਾਣਕਾਰੀ ਮਿਲੀ ਕਿ ਕਾਲ ਡਿਟੇਲਸ ਜਿਹੜੀਆਂ ਨੇ ਡੰਪ ਦੇ ਤੌਰ ਦੇ ਉੱਤੇ ਪੁਲਿਸ ਨੇ ਜਿਹੜੀਆਂ ਕੁਝ ਫੋਨ ਦੀਆਂ ਕੰਪਨੀਆਂ ਨੇ ਉਹਨਾਂ ਦੇ ਕੋਲੋਂ ਡੰਪ ਕੋਈ ਡਾਟਾ ਮੰਗਵਾਇਆ, ਜਿਸ ਦੇ ਉੱਤੋਂ ਇਹ ਟਰੇਸ ਹੋ ਸਕੇ ਕਿ ਇਸ ਇਲਾਕੇ ਦੇ ਵਿੱਚ ਉਸ ਵੇਲੇ ਕਿਹੜੇ ਕਿਹੜੇ ਫੋਨ ਯੂਜ਼ ਹੋਏ ਸੀ। ਪੁਰਾਣਾ ਇਹ ਪੁਲਿਸ ਦੀ ਇੱਕ ਟੈਕਨੀਕ ਹੈ। ਤਾਂ ਅਜੇ ਸ਼ੁਰੂਆਤੀ ਦੌਰ ਹੈ, ਕਿਉਂਕਿ 23-24 ਲੱਖ ਰੁਪਈਆ ਲੁੱਟ ਕੇ ਲੈ ਜਾਣਾ, ਦਿਨ ਦਿਹਾੜੇ ਸ਼ਰੇਆਮ ਆਉਂਦੇ ਨੇ, ਇੱਕ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਤੇ ਸਿੱਧਾ ਲਾਅ ਐਂਡ ਆਰਡਰ ਨੂੰ ਚੈਲੰਜ ਕਰਦੇ ਨੇ। ਅੰਮ੍ਰਿਤਸਰ ਸ਼ਹਿਰ ਦੇ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੀ ਘਟਨਾ ਵਾਪਰਦੀ ਹੈ ਤਾਂ ਇਸ ਨੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਖੜੇ ਕਰ ਦਿੱਤੇ ਨੇ, ਕਿਉਂਕਿ ਪੁਲਿਸ ਜਿੱਥੇ ਇੱਕ ਪਾਸੇ ਦਾਅਵਾ ਕਰ ਰਹੀ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਕਾਬੂ ਦੇ ਹੇਠ ਹੈ, ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ, ਪਰ ਜੋ ਗਰਾਊਂਡ ਰਿਐਲਿਟੀ ਹੈ, ਜੋ ਜ਼ਮੀਨ ਤੇ ਹਾਲਾਤ ਨੇ ਉਹ ਸਾਹਮਣੇ ਨੇ ਕਿ ਦਿਨ ਦਿਹਾੜੇ ਪੰਜ ਲੁਟੇਰੇ ਆਉਂਦੇ ਨੇ, ਪਿਸਤੌਲ ਉਹਨਾਂ ਦੇ ਕੋਲ ਹੁੰਦੇ ਨੇ ਤੇ ਆ ਕੇ ਉਹ ਸਿੱਧੀ ਇੱਕ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar.
Information ਆਈ ਹੈ, ਕਿਉਂਕਿ ਇਹ ਏਰੀਆ ਜਿਹੜਾ ਹੈ ਪਹਿਲਾਂ ਕਮਿਸ਼ਨਰੇਟ ਤੇ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਇਹਦੀ ਹੱਦ ਤੇ ਹੀ ਪੈਂਦਾ, ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਦਾ ਇਹ ਪਤਾ ਲੱਗਿਆ ਅਸੀਂ ਇੱਥੇ ਆਏ ਹਾਂ, ਸਾਰੀ ਚੀਜ਼ਾਂ ਅਸੀਂ ਦੇਖ ਲਈਆਂ। ਇਹ HDFC ਦਾ ਬੈਂਕ ਜਿਵੇਂ ਤੁਹਾਨੂੰ ਪਤਾ ਮੇਨ ਰੋਡ ਤੋਂ ਹਾਰਡਲੀ ਇਹ 100 ਮੀਟਰਸ ਦੀ ਦੂਰੀ ਤੇ ਹੈ ਤੇ ਪੰਜ ਜਿਹੜੇ ਹੈਗੇ ਆ ਲੜਕੇ ਆਏ ਨੇ ਬਿਨਾਂ ਜਿਹੜੇ ਇਹਨਾਂ ਨੇ ਮੂੰਹ ਬੰਨਿਆ ਹੋਇਆ ਸੀ ਤੇ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨਆਰਮਡ ਹੈ ਤੇ ਉਹਨੂੰ ਇਹਨਾਂ ਨੇ ਓਵਰਪਾਵਰ ਕੀਤਾ ਤੇ ਅੰਦਰ ਵੀ ਸਟਾਫ ਕੋਈ ਜ਼ਿਆਦਾ ਨਹੀਂ ਹੈ ਇਹਨਾਂ ਦਾ, ਚਾਰ ਕੁ ਦਾ ਇਹਨਾਂ ਦਾ ਸਟਾਫ ਸੀ ਤੇ ਇੱਥੋਂ ਜਿਹੜੀ ਇਹ ਅਮਾਊਂਟ ਲੈ ਕੇ ਗਏ ਨੇ ਉਹ 24 ਦੇ ਕਰੀਬ ਇਹ ਦੱਸ ਰਹੇ ਨੇ। ਬਾਕੀ ਜਿਹੜੀ ਹੈ ਅਜੇ ਇਹਨਾਂ ਦੀ ਜਿਹੜੀ ਫਾਈਨਲ ਜਿਹੜੀ ਟੈਲੀ ਹੈ ਹੋਣੀ ਬਾਕੀ ਹੈ।
ਕੋਈ ਡੀਵੀਆਰ ਸਰ ਇਹਨਾਂ ਮਿਲ ਗਿਆ ਤੁਹਾਨੂੰ ਕਿ ਨਹੀਂ? ਸੀਸੀਟੀਵੀ?
ਇਹ ਇਹਨਾਂ ਦੇ ਮੋਬਾਈਲ, ਇੱਕ ਲੈਪਟਾਪ ਤੇ ਜਿਹੜਾ ਹੈ DVR ਇਹ ਨਾਲ ਲੈ ਗਏ ਸੀ, ਪਰ ਕਿਉਂਕਿ ਇਹ ਬਾਹਰ ਜਿਹੜਾ ਲੈਪਟਾਪ ਮਿਲ ਗਿਆ ਸਾਨੂੰ, ਇਹਨਾਂ ਦੇ ਮੋਬਾਈਲਸ ਮਿਲ ਗਏ ਨੇ ਜਿਹੜੇ ਸੁੱਟ ਕੇ ਗਏ ਨੇ ਤੇ ਇਸ ਤੋਂ ਇਲਾਵਾ ਜਿਹੜਾ DVR ਹੈ ਉਹ ਅਜੇ ਸਾਨੂੰ ਨਹੀਂ ਮਿਲਿਆ।
ਜਿਹੜੇ ਪੰਜ ਜਣੇ ਸਰ ਆਏ ਸੀ, ਉਹਨਾਂ ਕੋਲ ਵੈਪਨ ਹੈਗੇ ਸੀ ਜਾਂ ਕਿਸ ਤਰੀਕੇ ਨਾਲ ਉਹਨਾਂ ਨੇ ਕੀਤਾ?
ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਤਿੰਨ ਵੈਪਨ ਸੀਗੇ, ਤਿੰਨ ਪਿਸਟਲ ਉਹਨਾਂ ਨੇ ਦਿਖਾਏ ਆ ਤੇ ਸਾਡੀਆਂ ਟੀਮਾਂ ਜਿਹੜੀਆਂ ਹੈ ਔਨ the job ਨੇ।
ਸਰ, ਬੈਂਕ ਦਾ ਕਿੰਨਾ ਕੁ ਕਸੂਰ ਮੰਨਦੇ ਆ, ਕਿਉਂਕਿ ਜੰਗਲੇ ਵੀ ਨਹੀਂ ਲੱਗੇ, ਕੋਈ ਚੌਕੀਦਾਰ ਖਾਸ ਨਹੀਂ ਇੱਥੇ ਪ੍ਰਬੰਧ ਹੈਗੇ, ਕਿ ਉਹਦਾ ਕਿੰਨਾ ਕਸੂਰ ਮੰਨਦੇ?
ਦੇਖੋ ਜੀ, ਇਸੇ ਸਾਰੀ ਚੀਜ਼ ਨੂੰ ਦੇਖਣ ਲਈ ਮੈਂ ਆਪ ਮੌਕੇ ਤੇ ਪਹੁੰਚਿਆ ਤੇ ਇਹ ਸਾਰੀ ਚੀਜ਼ ਇਹਨਾਂ ਨਾਲ ਡਿਸਕਸ ਵੀ ਕੀਤੀ ਹੈ ਕਿ ਇੱਥੇ ਕੋਈ ਜ਼ਿਆਦਾ ਸਿਕਿਉਰਿਟੀ ਦੇ ਬੰਦੋਬਸਤ ਨਹੀਂ ਹਨ। ਮੇਨ ਰੋਡ ਤੋਂ ਸਿਰਫ ਹਾਰਡਲੀ ਜਿਹੜੇ ਕਹਿ ਸਕਦੇ ਆਪਾਂ 100 ਮੀਟਰ ਦੀ ਦੂਰੀ ਤੇ ਇਹ ਬੈਂਕ ਹੈ ਤੇ ਬ੍ਰਾਂਚ ਵੀ ਇਹਨਾਂ ਵੱਲੋਂ ਦੱਸੀ ਗਈ ਹੈ 3 ਪਰਸਨ ਬ੍ਰਾਂਚ ਜਿਹਨੂੰ ਇਹ 3 ਪਰਸਨ ਬ੍ਰਾਂਚ ਇਹਨੂੰ ਕਹਿੰਦੇ ਆ।
ਸਰ, ਇਹ ਬਾਈਕ ਤੇ ਆਏ ਸੀ ਜਾਂ
ਜੀ।
ਤੇ ਜੇ ਡੀਲਿੰਗ ਦੀ ਗੱਲ ਕਰੀਏ ਤਾਂ ਇਹਨਾਂ ਦੀ 35 ਤੋਂ 40 ਲੱਖ ਇਹ ਆਪਣੇ ਵੱਲੋਂ ਦੱਸਦੇ ਨੇ ਕਿ ਇਹਨਾਂ ਦੀ ਡੀਲਿੰਗ ਹੁੰਦੀ ਹੈ। ਸੋ ਇੰਨਾ ਅਮਾਊਂਟ ਇਹਨਾਂ ਕੋਲ ਹੁੰਦਾ ਹੈ ਤੇ ਇਹਨਾਂ ਵੱਲੋਂ ਕੋਈ ਗਾਰਡ ਜਿਹੜਾ ਪ੍ਰੋਪਰ ਜਿਹੜੀ ਹੋਣੀ ਚਾਹੀਦੀ ਹੈ, ਉਹ ਇਹਨਾਂ ਕੋਲ ਨਹੀਂ ਹੈ। ਸੋ ਇਹਨਾਂ ਨੂੰ ਇਹ ਦੱਸਿਆ ਗਿਆ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀ ਮਜਬੂਰੀ ਹੈ ਕਿ ਬੈਂਕ ਦੀ ਜਿਹੜੀ ਇਹ ਪਾਲਿਸੀ ਹੈ, ਪਰ ਕਿਉਂਕਿ ਇਹ ਕਨਵੇ ਉੱਪਰ ਕਰ ਸਕਦੇ ਨੇ ਤੇ ਇਸ ਤਰੀਕੇ ਦੀ ਜਿਹੜੀ ਪ੍ਰਾਈਵੇਟ ਗਾਰਡ ਇਹਨੂੰ ਰੱਖਣੀ ਬਣਦੀ ਹੈ।
ਸਰ, ਇਸ ਤਰ੍ਹਾਂ ਦੇ ਅਨਸਰਾਂ ਦੇ ਉੱਤੇ ਲਗਾਤਾਰ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜੀ, ਪੰਜਾਬ ਦੀ ਪੂਰੀ ਪੁਲਿਸ ਕਰਦੀ ਹੈ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਸਵਾਲ ਖੜੇ ਕਰਦੀਆਂ ਪੁਲਿਸ ਦੇ ਅੱਗੇ।
ਸਰ, ਸਾਹਮਣੇ ਦੇਖ ਕੇ।
ਦੇਖੋ ਜੀ, ਗੱਲ ਇਹ ਹੈ ਕਿ ਪੰਜਾਬ ਪੁਲਿਸ ਜਿਹੜੇ ਹੈ ਕਮਿਟਡ ਹੈ ਇਸ ਤਰ੍ਹਾਂ ਦੀ ਜਿਹੜੀਆਂ ਚੋਰੀਆਂ ਠੱਗ ਜਿਹੜੀਆਂ ਇਸ ਤਰੀਕੇ ਦੀਆਂ ਹੋ ਰਹੀਆਂ ਨੇ ਵਾਰਦਾਤਾਂ, ਉਹਨਾਂ ਨੂੰ ਰੋਕਣ ਲਈ ਇਹ ਹਮੇਸ਼ਾ ਅਸੀਂ ਕਮਿਟਡ ਹੈ। ਤੇ ਇਸੇ ਦੇ ਤਹਿਤ ਹੀ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਾਡੀ ਪੂਰੀ ਟੀਮ ਇੱਥੇ ਆ ਗਈ ਹੈ। ਸਾਡੀ ਟੀਮਸ ਆਲਰੇਡੀ ਲੱਗ ਗਈਆਂ ਨੇ, ਇਹ ਬੰਦੇ ਆ ਜਲਦੀ ਫੜ ਲਏ ਜਾਣਗੇ।
ਕਦੋਂ ਤੱਕ ਸਰ ਭਰੋਸਾ ਦਿੱਤਾ ਬੈਂਕ ਵਾਲਿਆਂ ਨੂੰ ਜਾਂ ਫਿਰ?
ਨਹੀਂ, ਉਹ ਤਾਂ ਚਲੋ ਹੁਣ ਇਹਦੇ ਕੋਈ ਟਾਈਮ ਲਿਮਿਟ ਨਹੀਂ ਹੈ, ਬਟ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਜੀ।
ਸਰ, ਕਿਸੇ ਦਾ ਫੇਸ ਟੂ ਹੈ ਸੀਸੀਟੀਵੀ ਤੇ?
ਸਰ, ਪੰਜ ਦੇ ਪੰਜ ਅੰਦਰ ਆਏ ਸੀ?
ਸਰ, ਇਹ ਕਾਰ ਤੇ ਆਏ ਸੀ ਜਾਂ ਬਾਈਕ ਦੇ ਉੱਤੇ?
ਦੇਖੋ ਜੀ, ਦੋ ਬਾਈਕਸ ਨੇ ਜੀ, ਟੋਟਲ ਪੰਜ ਪਰਸਨ ਨੇ।
ਸਰ, ਸਾਰੇ ਅੰਦਰ ਆਏ ਸੀ ਕਿ ਕੋਈ ਬਾਹਰ ਵੀ?
ਪੰਜੋਂ ਦੇ ਪੰਜੇ ਅੰਦਰ ਗਏ ਸੀ ਤੇ ਉਹਨਾਂ ਨੇ ਜਿਹੜਾ ਹੈ ਜਿਹੜਾ ਟੈਲਰ ਤੇ ਕੈਸ਼ੀਅਰ ਜਿਹੜਾ ਹੈ ਉਹਨਾਂ ਨੂੰ ਪਿਸਟਲ ਦਿਖਾਈ ਹੈ ਤੇ ਇੱਧਰ ਜਿਹੜੇ ਮੈਨੇਜਰ ਸਾਹਿਬ ਸੀਗੇ ਉਹਨਾਂ ਤੋਂ DVR ਵਗੈਰਾ ਤੇ ਬਾਕੀ ਜਿਹੜੀ ਦੂਜੀ ਚਾਬੀ ਹੈ ਉਹਨਾਂ ਵੰਡੀ।
ਇਸ ਤਰ੍ਹਾਂ ਦੇ ਅਨਸਰਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਸਰ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਣ ਤੋਂ ਬਾਅਦ ਜਦੋਂ ਕਾਬੂ ਆ ਜਾਂਦੇ ਪੁਲਿਸ ਦੇ, ਫਿਰ ਉਹਨਾਂ ਨੂੰ ਅਹਿਸਾਸ ਹੁੰਦਾ?
ਨਹੀਂ, ਠੀਕ ਹੈ ਜੀ, ਉਹ ਸਾਰਾ ਇਹ ਕਾਬੂ ਇਹਨਾਂ ਨੇ ਆ ਹੀ ਜਾਣਾ ਜੀ, ਉਹ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ, ਜਲਦੀ ਇਹਨਾਂ ਨੂੰ ਫੜ ਵੀ ਲਵਾਂਗੇ ਤੇ ਸਾਡੀ ਕੋਸ਼ਿਸ਼ ਹੋਏਗੀ ਜਿਹੜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।